ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਹਾਂ, ਮੈਂ ਬੋਲਦਾ ਸੀ ਮਨਦੀਪ।
ਹਾਂਜੀ, ਬੋਲੋ।
ਹਮ, ਕੀ ਕਰੀ ਜਾਂਦੇ ਸੀ ਆਂਟੀ?
ਕੁਛ ਨਹੀਂ, ਬੈਠੀ ਹਾਂ, ਛੱਤ 'ਤੇ ਆਈ ਹੋਈ ਹਾਂ ਤਾਂ।
ਤੇ ਆਏ ਨਹੀਂ ਤੁਸੀਂ ਅੱਜ ਡਿਊਟੀ 'ਤੇ ਸਕੂਲ 'ਚ?
ਡਿਊਟੀ 'ਤੇ ਅੱਜ ਥੋੜ੍ਹੀ ਜਿਹੀ ਤਬੀਅਤ ਸਹੀ ਨਹੀਂ ਸੀਗੀ।
ਅੱਛਾ ਅੱਛਾ।
ਢਿੱਡ ਦੁਖਦਾ, ਪੱਥਰੀ ਆ।
ਅੱਛਾ, ਮੈਂ ਬੈਠਾ ਸੀਗਾ, ਮੁੰਡੇ ਵੀ ਬੈਠੇ ਸੀ ਨਾਲ ਬਾਰ੍ਹਵੀਂ ਵਾਲੇ ਮੇਰੇ ਨਾਲ ਕਲਾਸ 'ਚ।
ਅੱਛਾ।
ਪੜ੍ਹੀ ਜਾਂਦੇ ਸੀ ਅਸੀਂ ਅਤੇ ਮੈਂ ਦੋ ਬਾਰ ਬਾਰ ਮੈਂ ਇੱਧਰ ਬਾਹਰ ਪਾਣੀ ਪੀਣ ਵਾਸਤੇ ਆਵਾਂ, ਮੈਂ ਕਿਹਾ ਅੱਜ ਆਂਟੀ ਨਹੀਂ ਦਿਖੀ
ਹੂੰ।
ਆਂਟੀ, ਕੀ ਚੱਕਰ ਹੋ ਗਿਆ?
ਹੂੰ।
ਨਹੀਂ ਪਤਾ ਆਂਟੀ ਤਾਂ ਹੋਰ ਹੀ ਤਬੀਅਤ ਖਰਾਬ ਕਰੀ ਫਿਰਦੀ ਹੈ।
ਹੋਰ ਤਬੀਅਤ ਖਰਾਬ ਹੋ ਗਈ ਮੇਰੀ ਤਾਂ।
ਅੱਛਾ ਜੀ।
ਹੂੰ।
ਤਬੀਅਤ ਦਾ ਤਾਂ ਫਿਰ ਸਹੀ ਕਰ ਦਿੰਦੇ ਹਾਂ ਤਬੀਅਤ ਆਂਟੀ ਦੀ।
ਪੱਥਰੀ ਸਹੀ ਹੋਵੇ ਮੇਰੀ ਕੌਣ ਕਰੂਗਾ, ਤੁਸੀਂ ਕਰੋਗੇ?
ਪੱਥਰੀ ਵੀ ਸਹੀ ਕਰ ਦੂੰਗਾ ਆਂਟੀ, ਧਰਨ ਵੀ ਸਹੀ ਕਰ ਦੂੰਗਾ, ਸਾਰਾ ਕੁਛ ਸਹੀ ਕਰ ਦੂੰਗਾ।
ਅੱਛਾ।
ਛੁੱਟੀ ਲੈ ਲਿਓ ਫਿਰ, ਜਾਂ ਤਾਂ ਇਹੀ ਹੈ ਵੀ
ਛੁੱਟੀ ਛੁੱਟੀ ਇੱਕ ਅੱਜ ਦੀ ਹੋ ਗਈ, ਦੇਖਦੇ ਹਾਂ ਛੁੱਟੀ ਦੇਣਗੇ ਕਿ ਨਾ।
ਐਤਵਾਰ ਨੂੰ ਤੈਨੂੰ ਫਿਰ ਫਿਰ ਕੰਮ ਕੁੰਮ ਦੇ ਕੰਮ ਕਾਰ ਜੇ ਵਾਹਵਾ ਹੁੰਦੇ ਆ ਨਾ, ਇਸ ਕਰਕੇ ਫਿਰ
ਹੂੰ।
ਐਤਵਾਰ ਨੂੰ ਸੈਟਿੰਗ 'ਚ ਬਹਿੰਦੀ ਨਹੀਂ ਗੀ।
ਹਾਂ, ਸੰਡੇ ਦਾ ਬਾਹਲਾ ਕੰਮ ਹੁੰਦਾ ਹੈਗਾ।
ਸੈਟਿੰਗ ਬਹਿੰਦੀ ਨਹੀਂ ਗੀ ਅਤੇ ਫਿਰ ਕਿਵੇਂ ਰੱਖੀਏ ਸਿਸਟਮ ਫਿਰ?
ਛੁੱਟੀ ਲੈਣੀ ਪਊਗੀ ਫਿਰ, ਛੁੱਟੀ ਲੈ ਲਾਂਗੇ, ਮੈਸੇਜ ਕਰ ਦਿਆਂਗੇ ਜੀ ਜਾ ਕੇ ਕਹਿ ਕਹਿ ਕੇ ਆਈ ਸਕੂਲ ਵਿੱਚ, ਫਿਰ ਨਹੀਂ ਉਹਨਾਂ ਨੇ ਆਉਣ ਦੇਣਾ।
ਟਾਈਮ ਦੀ ਵੀ ਤਾਂ ਦਿੱਕਤ ਹੈਗੀ ਨਾ ਆਂਟੀ ਸਾਰੀ।
ਹੂੰ।
ਗੱਲ ਸਾਰੀ ਟਾਈਮ ਦੀ ਹੈ, ਟਾਈਮ ਦੀ ਸੈਟਿੰਗ ਹੋਵੇ ਜਦੋਂ ਤੇ ਫੇਰ ਹੀ ਹੈ ਸਿਸਟਮ, ਹੈ ਨਾ।
ਹਾਂ, ਟਾਈਮ ਦੀ ਤਾਂ ਦਿੱਕਤ ਆਉਂਦੀ ਹੈ, ਉਹ ਤਾਂ ਸਾਰਿਆਂ ਦੀ ਆਉਂਦੀ ਹੈ। ਹੂੰ।
ਹੈਂ, ਤੇ ਘੰਟੇ ਤੋਂ ਹੁਣ ਅਸੀਂ ਹੈਗੇ ਦੇਖੋ ਨਵੀਂ ਉਮਰ ਦੇ ਮੁੰਡੇ ਵੀ ਬਾਰ੍ਹਵੀਂ ਜਮਾਤ ਤਾਂ ਪੜ੍ਹਦੇ ਹਾਂ ਹਜੇ,
ਇੱਕ ਹੂੰ। ਹੂੰ।
ਪਰ
ਹੂੰ।
ਫਿਰ ਤੁਹਾਨੂੰ ਕੀ ਹੋਊਗਾ, ਫਿਰ ਗੁੱਸਾ ਹੋਊਗਾ ਤੁਹਾਨੂੰ?
ਉਹ ਤਾਂ ਦੇਖਾਂਗੇ ਨਾ ਫਿਰ, ਗੁੱਸਾ ਆਊਗਾ ਕਿ ਤੁਹਾਡੇ 'ਤੇ ਪਿਆਰ ਆਊਗਾ।
ਹੋਰ ਦੱਸੋ, ਕਿਹਨੇ ਆਵਾਜ਼ਾਂ ਮਾਰ ਲਈਆਂ ਤੈਨੂੰ? ਹੂੰ।
ਚਲੋ ਠੀਕ ਹੈ, ਤੁਸੀਂ ਆ ਜਾਓ ਜੇ ਟਾਈਮ ਕੱਢ ਕੇ।
ਇੱਕ ਮਿੰਟ ਗੱਲ ਸੁਣੋ ਮੇਰੀ।
ਹੂੰ।
ਅਜੇ ਥੋੜ੍ਹੀ ਜਿਹੀ ਹੋਰ ਕਰੋ ਨਾ ਗੱਲ ਤੁਸੀਂ।
ਅੱਛਾ।
ਹੂੰ। ਗੱਲ ਹੀ ਥੋੜ੍ਹੀ ਗੱਲ ਤਾਂ ਕਰ ਥੋੜ੍ਹੀ ਜਿਹੀ ਮੇਰੇ ਨਾਲ, ਜੀ ਨਹੀਂ ਲੱਗੀ ਜਾਂਦਾ।
ਹੈਂ? ਹਾਂ, ਗੱਲ ਕਰੂੰਗੀ ਨਾ, ਟਾਈਮ ਕੱਢ ਕੇ ਬਾਅਦ 'ਚ ਗੱਲ ਕਰੂੰਗੀ ਮੈਂ।
ਹੁਣ ਤੈਨੂੰ ਕੀ ਕਿਹਨੇ ਆਵਾਜ਼ ਮਾਰ ਲਈ?
ਥੱਲੇ ਜਵਾਕ ਆਵਾਜ਼ਾਂ ਮਾਰੀ ਜਾਂਦੇ ਆ।
ਜਵਾਕ ਨੂੰ ਥੋੜ੍ਹੀ ਕਹਿ ਦੇਣਾ ਵੀ ਮੈਂ ਗੱਲ ਕਰਦੀ ਹਾਂ, ਮੈਨੂੰ ਕੰਮ ਹੈ ਜ਼ਰੂਰੀ, ਉਹਨਾਂ ਦਾ ਕੰਮ ਹੈਗਾ, ਕੰਮ ਵਾਲਿਆਂ ਦਾ ਕੰਮ ਹੈ, ਕਹਿ ਦੇ ਮਾੜਾ ਜਿਹਾ ਆਵਾਜ਼ ਮਾਰ ਕੇ ਕਹਿ ਦੇ ਕੰਮ ਵਾਲਿਆਂ ਦਾ ਫੋਨ ਆਇਆ।
ਕੋਈ ਨਹੀਂ, ਕਹਿ ਦੂੰਗੀ। ਤੁਸੀਂ ਹਾਂ ਅੱਗੇ ਦੱਸੋ, ਆਉਣਾ ਕਿ ਨਹੀਂ ਆਉਣਾ, ਕਦੋਂ ਆਉਣਾ, ਤੁਸੀਂ ਆਉਂਗੇ ਕਿ ਮੈਂ ਆਵਾਂ?
ਹੂੰ। ਦੇਖ ਮੇਰੀ ਗੱਲ ਸੁਣ, ਤੈਨੂੰ ਸਿਸਟਮ ਦੱਸਾਂ ਕੀ ਹੈ।
ਹੂੰ।
ਹੂੰ।
ਹੈਲੋ।
ਸਿਸਟਮ ਆਪਾਂ ਇਹ ਬਣਾਉਣਾ ਹੈ,
ਹੂੰ।
ਤੈਨੂੰ ਲੈਣੀ ਪੈਣੀ ਛੁੱਟੀ।
ਹੂੰ।
ਛੁੱਟੀ ਲੈ ਕੇ ਤੇ ਫਿਰ ਮੈਨੂੰ ਰਸਤੇ 'ਚ ਮਿਲ ਲਈ ਤੂੰ ਉੱਥੇ।
ਹਾਂ।
ਬਰਨਾਲੇ ਬਰਨਾਲੇ ਰੱਖ ਲਾਂਗੇ ਆਪਾਂ।
ਠੀਕ ਆ।
ਤੇ ਮੈਂ ਮੇਰੀ ਗੱਲ ਸੁਣ ਵੀ ਅੱਗੇ ਤਾਂ ਮੈਂ ਤੇਰੇ ਘਰੇ ਹੀ ਕੀਤਾ ਜੋ ਕੁਛ ਕੀਤਾ।
ਹੂੰ ਹੂੰ।
ਹੋਟਲ ਹਾਟਲ ਚੱਲ ਵੜੇਂਗੀ ਜਾਂ ਫਿਰ ਕਿਤੇ ਘਰੇ ਘਰੇ ਰੱਖਣਾ ਪਊਗਾ?
ਘਰ ਵਰਗੀ ਤਾਂ ਰੀਸ ਨਹੀਂ ਹੁੰਦੀ ਗੀ, ਹੋਟਲ 'ਤੇ ਤਾਂ ਨਹੀਂ ਜਾ ਸਕਦੇ ਕਿਉਂਕਿ ਹੋਟਲ 'ਤੇ ਰੌਲਾ ਪੈ ਜਾਂਦਾ ਹੈਗਾ।
ਚੱਕਰ ਇਹ ਵੀ ਹੈ ਕਿਉਂਕਿ ਹੋਟਲ 'ਤੇ ਛਾਪੇ ਛੁਪੇ ਵੀ ਅੱਜ ਕੱਲ੍ਹ ਬਹੁਤ ਪੈਣ ਲੱਗ ਗਏ।
ਹੂੰ।
ਹੂੰ।
ਹੋਰ।
ਛਾਪੇ ਛੁਪੇ ਇੱਕ ਆਧਾਰ ਕਾਰਡ ਮੰਗਦੇ ਦੋਨਾਂ ਦਾ।
ਹੋਰ।
ਹੁਣ ਆਧਾਰ ਕਾਰਡ ਉਹਨਾਂ ਨੂੰ ਦੇ ਤਾਂ ਫੋਟੋ ਕਾਪੀਆਂ ਕਰਕੇ ਰੱਖ ਲੈਂਦੇ ਆ।
ਹੋਰ ਕਿਤੇ ਮਹੀਨੇ ਦੇ ਵਿੱਚ ਵਿੱਚ ਜਿਵੇਂ ਆਧਾਰ ਕਾਰਡ ਦੀਆਂ ਫੋਟੋ ਕਾਪੀਆਂ ਨਾ ਇੱਧਰ ਵੀ ਇੱਧਰ ਕਰਨ, ਕੋਈ ਕੇਸ ਹੋ ਜੇ ਤਾਂ ਸਾਰਿਆਂ ਨੂੰ ਬੁਲਾ ਲੈਂਦੇ ਆ ਫਿਰ।
ਹੂੰ। ਹਾਂ। ਤੇ ਤੁਸੀਂ
ਕਿ ਇੱਕ ਮਹੀਨੇ ਇੱਕ ਮਹੀਨੇ ਦੇ ਵਿੱਚ ਵਿੱਚ ਮੈਨੂੰ ਪਤਾ ਹੈ।
ਹਾਂ।
ਮੇਰੀ ਫਰੈਂਡ ਜਾਂਦੀ ਹੁੰਦੀ ਆ ਉੱਥੇ।
ਅੱਛਾ।
ਹਾਂ, ਕਹਿੰਦੀ ਸੀ ਫੋਟੋ ਕਾਪੀਆਂ ਕਰਕੇ ਲੈ ਕਰ ਲੈਂਦੇ ਆ, ਜੇ ਕੋਈ ਹਾਦਸਾ ਹੋ ਜੇ ਨਾ ਤੇ ਇੱਕ ਮਹੀਨੇ ਦੀ ਡਿਟੇਲ ਪਿਛਲੀ ਕਢਾ ਕੇ ਫਿਰ ਸਾਰਿਆਂ ਨੂੰ ਪੁੱਠੇ ਸੱਦ ਲੈਂਦੇ ਆ।
ਵੀ ਤੁਸੀਂ ਆਓ ਇੱਥੇ ਹੈ ਨਾ।
ਹਾਂ, ਵੀ ਵੀ ਇਹਦੇ ਨੂੰ ਤੁਸੀਂ ਜਾਣਦੇ ਆ ਜਾਂ ਤੁਹਾਡੇ ਨਾਲ ਜੁੜਿਆ ਹੋਇਆ,
ਹੂੰ। ਹਾਂ ਹਾਂ।
ਤਾਂ ਕਰਕੇ।
ਤੇ ਬਾਕੀ ਐਂ ਨਾ ਫਿਰ ਹੋਟਲ ਵਾਲਿਆਂ ਨੇ ਆਪਾਂ ਨੂੰ ਕਮਰਾ ਵੀ ਤਾਂ ਦੇਣਾ, ਅਗਲੇ ਆਖਣਗੇ ਤੂੰ ਅਠਾਰਾਂ ਸਾਲ ਦਾ ਮੁੰਡਾ ਪੈਂਤੀ ਸਾਲ ਦੀ ਜਨਾਨੀ ਕਿੱਦਾਂ ਚੱਕੀ ਫਿਰਦਾ।
ਆਹੋ, ਸਹੀ ਹੈ।
ਇਹ ਸ਼ੱਕ ਵੀ ਤਾਂ ਹੋਊਗਾ ਨਾ।
ਹੂੰ।
ਫਿਰ ਐਂ ਕਰੂੰਗਾ, ਉੱਥੇ ਬਰਨਾਲੇ ਨਾ ਦੋਸਤ ਰਹਿੰਦੇ ਮੇਰੇ,
ਹਾਂ, ਠੀਕ ਹੈ।
ਐਵੇਂ ਦੇ ਰੱਖੀ ਸਿਸਟਮ ਫਿਰ ਆਪਾਂ।
ਠੀਕ ਹੈ।
ਚਲੋ ਆਂਟੀ ਨਾਲ ਵੀ ਨਾ ਮਸਤੀ ਮਾਰ ਲਾਂਗੇ ਥੋੜ੍ਹਾ ਚਿਰ।
ਹੋਰ ਨਾਲੇ।
ਬਾਕੀ ਜਿਹੜੀ ਗੱਲ ਤੇਰੀ ਗੱਲ ਤੇਰੇ 'ਚ ਅੱਜ ਕੱਲ੍ਹ ਦੀਆਂ ਕੁੜੀਆਂ 'ਚ ਕਿੱਥੇ ਆ ਆਂਟੀ।
ਅੱਛਾ ਜੀ।
ਤੇ ਹੋਰ ਤਾਂ ਪੁਰਾਣੀ ਸ਼ਰਾਬ ਹੈ, ਪੁਰਾਣੀ ਸ਼ਰਾਬ ਚੜ੍ਹਦੀ ਬਹੁਤ ਹੈ, ਪਤਾ ਹੈ ਨਾ।
ਹਾਂ, ਉਹ ਤਾਂ ਹੈ, ਪੁਰਾਣੀ ਪੁਰਾਣੀ ਸ਼ਰਾਬ ਆ ਨਾ।
ਹਾਂ।
ਜਿਹੜੀ ਪੁਰਾਣੀ ਚੀਜ਼ ਹੈ ਨਾ ਜਿਹੜੀ, ਉਹ ਕਿਸੇ ਨੂੰ ਨਾ ਜ਼ਿਆਦਾ ਟੱਚ ਨਹੀਂ ਕਰਨ ਦਿੰਦੀ।
ਹਾਂ। ਹਾਂ।
ਜਿਹੜੀ ਅੱਜ ਕੱਲ੍ਹ ਮਾਡਲ ਹੈ।
ਤਾਂ ਨਵਾਂ ਮੁੰਡਾ ਮਿਲ ਗਿਆ ਤੈਨੂੰ।
ਹਾਂ, ਜਿਹੜੀ ਮਾਡਲ ਹੈ ਨਾ ਜਿਹੜੀ ਅੱਜ ਕੱਲ੍ਹ,
ਹਾਂ।
ਉਹ ਸਾਰੀਆਂ ਬਸ ਚੀਜ਼ਾਂ ਨੂੰ ਟੱਚ ਕੋਈ ਕਰੀ ਚੱਲੇ, ਕੋਈ ਆਈ ਚੱਲੇ, ਕੋਈ ਜਾਈ ਚੱਲੇ।
ਹੂੰ। ਪਰ ਪੁਰਾਣੀ ਤਾਂ ਪੁਰਾਣੀ ਹੁੰਦੀ ਆ, ਪੁਰਾਣੀ ਸ਼ਰਾਬ ਕਿੰਨੀ ਚੜ੍ਹਦੀ ਹੈ ਦੇਖ।
ਹਾਂ।
ਆਂਟੀ ਪੁਰਾਣੀ ਸ਼ਰਾਬ ਦਾ ਵੀ ਨਸ਼ਾ ਲੈ ਕੇ ਦੇਖ ਲਾਂਗੇ ਨਾ।
ਚਲੋ ਠੀਕ ਹੈ, ਸੁਣੋ, ਮੈਂ ਥੱਲੇ ਜਾਂਦੀ ਹਾਂ, ਠੀਕ ਹੈ, ਆਵਾਜ਼ਾਂ ਮਾਰੀ ਜਾਂਦੇ ਜਵਾਕ।
ਠੀਕ ਹੈ।
ਅਤੇ ਤੁਸੀਂ ਛੁੱਟੀ ਮੈਂ ਵੀ ਲੈ ਲੂੰਗੀ, ਫਿਰ ਆਪਾਂ ਚੱਲਾਂਗੇ, ਫੋਨ ਕਰ ਲਓ ਜੀ ਦੁਬਾਰੇ, ਠੀਕ ਹੈ।
ਠੀਕ।
ਹਾਂਜੀ, ਠੀਕ ਹੈ।